ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ?
ਨੱਕ ਛੇੜਤਾ ਨਾ।
ਠੀਕ ਠਾਕ, ਵਧੀਆ।
ਤੂੰ ਮੇਰੀ ਨੱਕ ਛੇੜਤੀ ਸੀ, ਤੂੰ ਮੇਰੀ ਨੱਕ ਛੇੜਤੀ ਸੀ, ਤੂੰ ਮੇਰੀ ਨੱਕ ਛੇੜਤੀ ਸੀ।
ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ। ਹੋਰ ਕਿਵੇਂ ਹੋ ਸਾਰੇ? ਵਧੀਆ, ਚੜ੍ਹਦੀ ਕਲਾ 'ਚ।
ਚੀਰਤੀ ਸੀ, ਚੀਰਤੀ।
ਪਤਾ ਹੀ ਉੱਠ ਗਿਆ, ਮੰਮੀ ਆਏ ਸਵੇਰੇ ਸਵੇਰੇ।
ਇਹ ਕੀ ਹੋਣ ਡਿਆ ਵਾ? ਹੈਂ ਫਤਿਹ, ਇਹ ਕੀ ਹੁੰਦਾ?
ਚਾਹ ਕੇ ਨਾਲ ਸਵੇਰੇ ਸਵੇਰੇ ਪਾਣੀ ਵੀ ਆ ਗਿਆ, ਪਾਣੀ ਮੈਂ ਡੋਨ ਕਰਤਾ। ਫਤਿਹ, ਪਾਣੀ ਪੀਣਾ? ਪੀਣਾ ਪਾਣੀ ਨਾ?
ਖਾ ਲਓ, ਡੰਡੀ ਵੱਢ ਕੇ ਖਾ ਲਓ। ਹੈਂ?
ਇਹਨੇ ਇਦਾਂ ਹੀ ਕਰਨਾ, ਚੀਜ਼ ਖਾਣੀ ਥੋੜਾ
ਅੱਛੀਆਂ।
ਇਹਨੇ ਖਾਣੀ ਥੋੜਾ, ਖੇਡਣਾ ਬਸ।
ਤੂੰ ਕਿੰਨੂੰ ਯਾਦ ਕੀਤਾ?
ਕੌਣ ਕਰਦਾ ਸੋਨੇ ਨੂੰ ਯਾਦ? ਹੈਂ, ਕੌਣ ਕਰਦਾ ਹੈ?
ਫਤਿਹ ਦੀ ਵਹੁਟੀ ਲੱਗਦਾ ਕਰਦੀ ਯਾਦ।
ਇਦਾਂ ਹੀ ਸਹੀ ਗੱਲ।
ਹੂੰ, ਕੀ ਹੈ?
ਉਹ ਵੀ ਮੱਠੀ ਫੜ ਕੇ ਬੈਠੀ ਹੋਣੀ।
ਆ ਵੇ
ਪਤਾ ਮੰਮੀ ਕੀ ਕਹਿੰਦੀ? ਕੀ ਕਹਿੰਦੀ ਮੰਮਾ?
ਖੁਸ਼ ਹੋਣ ਡਈ।
ਕਿੰਨੀਆਂ ਮਠਾਈਆਂ ਵੈਰਾਈਟੀਆਂ ਵਧੀਆ ਨੂੰ ਖਾ ਲਾ।
ਉਹਨੇ ਨੀ ਖਾਣੀ, ਉਹ ਖੇਡਣਾ।
ਚਲੋ।
ਫਤਿਹ, ਮੈਨੂੰ ਦੇ ਦੋ ਚੀਜੀ, ਮੰਮਾ ਨੂੰ ਚੀਜੀ ਦੇ ਦੋ।
ਰਾਤੀ ਵੀ ਲੇਟ ਸੁੱਤਾ ਨਾ ਇਹ। ਰਾਤੀ ਉਹ ਮੈਨੂੰ ਡੇਢ ਕੇ ਦੋ ਵੱਜ ਗਏ।
ਇਹ ਰਾਤੀ ਸੌਂਦਾ ਹੀ ਨਹੀਂ, ਤੁਰੀ ਅਹ, ਖਲੋਵੇ ਕਦੀ ਬਵੇ।
ਇਹ ਸ਼ਾਮੀ ਸਵਾ ਦਿੰਦੀ ਸੱਤ ਵਜੇ ਇਹਨੂੰ, ਸੱਤ ਵਜੇ ਸੌਂ ਗਿਆ
ਸੱਤ ਵਜੇ ਨਾ ਸੌ ਲਿਆ ਕਰ।
ਤੇ ਫਿਰ ਸੌਂ ਨਾ ਇਹ। ਅਸੀਂ ਸੌਂ ਤੇ ਇਹ ਸੌਂ ਨਾ ਰਾਤ, ਬਸ ਕਦੇ ਐਂ ਨੂੰ ਪੁੜ, ਕਦੇ ਇੱਧਰ ਨੂੰ ਜਾ, ਕਦੇ ਉੱਧਰ ਨੂੰ ਜਾ, ਇੱਦਾਂ ਕਰੀ ਜਾਣ ਡਿਆ।
ਜਿਹੜਾ ਸੌਣਾ ਹੁੰਦਾ ਸੌ ਵੇਲੇ ਨਾਲ ਸੌਇਆ ਕਰ ਨਾ, ਸ਼ਾਮੀ ਨਾ ਸੌਇਆ ਕਰ, ਚੰਗਾ? ਠੀਕ ਹੈ।
ਚਲੋ ਚਲੋ ਚਾਹ ਪੀਓ ਫਿਰ।
ਪਜਾਮੀ ਕਿਹਦੀ ਪਾਈ ਫਤਿਹ, ਖੁੱਲੀ ਜੀ?
ਆਪਣੀ ਉਹਦੀ, ਹੋਰ ਹੋਰ ਕਿਹਦੀ ਪਾਉਣੀ ਉਹਨੇ ਵਿਚਾਰਾ, ਹੋਰ ਮੇਰੀ ਪਾਉਣੀ ਉਹਨੇ।
ਲੈ ਹੁਣੇ ਕੀ ਆ?
ਕੀ ਵੇਖਣ ਡਿਆ?
ਕੀ ਵੇਖਣ ਡਿਆ ਵਾ?
ਐਨਕ ਕਿਹਨੂੰ ਵੇਖਣ ਡਿਆ? ਐਨਕ ਵੱਲ ਵੇਂਦਾ।
ਇੱਦਾਂ ਹੀ ਕਰਦਾ ਇਹ।
ਸਖਤ ਹੋਣਾ ਥੋੜਾ ਸਖਤ ਆ ਮੰਮੀ, ਤਾਂ ਨਹੀਂ ਲੱਥਣ ਡਿਆ ਨਾ।
ਐਕਸਰਸਾਈਜ਼ ਕਰਨ ਦੇ ਆ।
ਹਾਂਜੀ, ਦੱਸੋ।
ਫਤਿਹ।
ਲਿਆ ਲੈ ਚਾਹ ਤੇ ਫੜੋ।
ਹਾਏ ਚੀਚੀ, ਉਹ ਨਾ ਫਿਰ ਤੁਸੀਂ ਸੁੱਟਤੀ ਆ। ਖਾ ਲਓ, ਉਹਨੂੰ ਲੈ ਲਓ। ਉਹ ਖਾ, ਉਹ ਵੇਖ ਪਈ।
ਮੈਨੂੰ ਮੈਨੂੰ ਦੇ ਦੇ ਘੁੱਟ, ਮੈਂ ਪੀ ਲਾਂ।
ਹਾਂ।
ਚਾਹ ਦੇ ਦੇ ਘੁੱਟ, ਚਾਹ ਕੀ ਆ?
ਕੌਫੀ ਜੀ ਬਣਾਈ।
ਆ ਦੇ, ਪੀਣੀ ਕੌਫੀ ਪੁੱਤ? ਕਿ ਮੈਂ ਤਾਂ ਪੀ ਲਿਆ ਆਪਣਾ ਦੁੱਧ ਸਵੇਰੇ ਉੱਠਦਿਆਂ ਸਾਰ ਹੀ। ਖੜਾ ਖੜਾ ਕਰੀ ਉਹ ਸੁੱਟਣ ਡਿਆ ਮੱਠੀਆਂ ਜਿਹੀਆਂ, ਕਿੱਧਰ ਨੂੰ ਖਾਈ ਜਾਣ ਡਿਆ।
ਇਹਨੇ ਥੋੜਾ ਖਾਣੀ। ਮੈਂ ਤਾਂ ਦਾੜਾਂ ਆ ਗਈਆਂ, ਦੱਸ ਦੋ। ਹਲੇ ਨਹੀਂ ਆਈਆਂ ਦਾੜਾਂ ਲੱਗਦਾ।
ਇਹ ਮੂੰਹ ਮੰਮੀ ਹੋਰ ਹੀ ਤਰ੍ਹਾਂ ਕਰਦਾ ਜਦੋਂ ਇਹਨੂੰ
ਪਤਾ ਨੀ ਮੂੰਹ ਕਰਦਾ ਹੋਰ ਤਰ੍ਹਾਂ ਉਹਨੂੰ, ਪਤਾ ਨੀ ਕੀ ਹੁੰਦਾ।
ਦਾੜ੍ਹਾਂ ਦੂੜਾਂ ਕੱਢਣੀਆਂ ਨਾ ਉਹਨੇ।
ਇੱਦਾਂ ਹੀ ਆ ਫਤਿਹ।
ਕੀ ਕਹਿੰਦੀ ਮੰਮਾ? ਹੂੰ।
ਪਤਾ ਸੱਚ ਕੰਨ ਨੂੰ ਕੀ ਹੋਇਆ, ਦੱਸ ਦੋ ਦਾਦੀ ਨੂੰ। ਕੰਨ ਤੇ ਕੀ ਹੋਇਆ ਸੀ ਉਦਣ?
ਇਹਦਾ ਕੰਨ ਵੱਜ ਗਿਆ ਇਹਦੇ ਨਾਲ, ਅਜੇ ਵੀ ਰੈੱਡ ਰੈੱਡ ਪਤਾ।
ਆ ਇੱਧਰਲੇ ਪਾਸੇ।
ਇਧਰ ਵੱਜ ਗਿਆ ਢੋਲ ਜੀ ਦੇ ਨਾਲ।
ਪਤਾ ਕੰਨ ਕੀ ਹੋਇਆ? ਕੀ ਹੋਇਆ ਜੀ ਕੰਨ ਨੂੰ? ਕੰਨ ਵੇਖਾਂ, ਕੰਨ ਵੇਖਾਂ। ਇੱਥੇ ਹੋਇਆ ਜੀ। ਕੰਨ ਕਿੱਡੇ ਪਤਲੇ ਆ। ਹੈਂ?
ਖੜਾਕ ਹੋਵੇ ਉਸੇ ਵੇਲੇ ਸੁਣਦਾ।
ਹਾਂਜੀ।
ਲੈ ਪਿਆ ਗਾਣਾ ਆਇਆ ਆਪਣੇ ਬਾਈ ਦਾ ਤੇ ਮੰਮੀ ਨੂੰ ਵਿਖਾਉਣ ਡਿਆ, ਸਾਡੇ ਨਾਲ ਕੰਮ ਕਰਦਾ ਵੀਰ ਉਹਦਾ ਉਹਦਾ ਬੇਟਾ ਇਹ।
ਇੱਥੇ ਆ ਆ
ਖੱਟੀ ਪੱਗ ਵਾਲਾ ਸੋਹਣਾ ਮੁੰਡਾ, ਮੂਸੇ ਵਾਲੇ ਵਾਂਗੂ ਡਿਆ ਕਰ ਹਨਾ।
ਹਾਂ, ਬਿਲਕੁਲ ਬਿਲਕੁਲ ਇਦਾਂ ਹੀ ਆ, ਸਾਰੇ ਇਦਾਂ ਕਹਿੰਦੇ ਆ।
ਫਤਿਹ ਖੇਡਦਾ ਪਿਆ ਆ। ਫਤਿਹ, ਇਹ ਕੀ ਕਰਦਾ ਵਾ ਸੋਹਣੇ? ਹਾਏ ਨੀ ਹਾਸੇ ਆ ਗਏ ਨੀ। ਆਹ ਕਿੰਨਾ ਖਲਾਰਾ ਪਾਇਆ ਇਹਨੇ। ਇੰਨੇ ਖਿਡੌਣੇ ਰੱਖੇ ਤੇ ਖੇਡਦਾ ਹੈ ਨਹੀਂ ਆ। ਫਤਿਹ, ਅੱਜ ਸੂਟ ਬੜਾ ਸੋਹਣਾ ਪਾਇਆ ਵਾ ਬਾਊ ਨੇ। ਪਾਪਾ ਕਿੱਥੇ ਗਏ ਆ? ਪਾਪਾ ਆਏ ਨਹੀਂ ਆ। ਫੋਨ ਕਰੋ ਪਾਪਾ ਨੂੰ, ਕਹਿ ਆ ਜਾਓ। ਇੱਧਰ ਮੰਮੀ ਬੈਠੇ ਆ। ਵੇ ਮੂੰਹ ਤੇ ਵੱਜੂ। ਕਿੰਨੀ ਜ- ਲੈ, ਕਿੰਨੀ ਜ਼ੋਰ ਦੀ ਮਾਰਦਾ।
ਮੂੰਹ ਨੇ ਮੂੰਹ ਤੇ ਨੀ ਵੱਜਦਾ।
ਮੂੰਹ ਤੇ ਵੱਜ ਜਾਣਾ ਈ। ਹਰ ਇੱਕ ਚੀਜ਼ ਜਿਹੜੀ ਮੂੰਹ ਤੇ ਬੜਾ ਮਾਰੂ ਤਿੱਖਾ ਜਿਹਾ ਮੂੰਹ ਕਰਕੇ।
ਹੂੰ।
ਘਰ ਵਧੇ ਦੀ ਵੀ ਖਾਇਆ ਕਰ ਤੇ ਇਹ ਵੀ ਖਾਇਆ ਕਰ।
ਲੈ ਵੀ ਇੱਥੇ
ਜ਼ਿਆਦੀਆਂ
ਆ ਕਰਦ ਵੱਜ ਜਾਣੀ ਉਹ।
ਲੈ ਵੀ ਗੱਲ ਚੱਲਣ ਡਈ ਆ ਖਾਣ ਪੀਣ ਦੀ।
ਜ਼ਿਆਦੀਆਂ ਖਾਣ ਦੀ ਲੋੜ ਹੀ ਨਹੀਂ।
ਇੱਕ ਆ ਇਹਨਾਂ ਨੂੰ ਆਇਆ ਫਤਿਹ ਨਹੀਂ ਨਹੀਂ ਕੀਤੀ ਹੈਗੀ, ਮੂੰਹ ਨੂੰ ਪਤਾ ਨੀ ਕੀ ਕਰਦਾ ਓਏ ਓਏ ਕਿ ਦੜਾ ਹੁੰਡੀਆਂ ਤਾਂ ਕਰਦਾ ਇਹਦਾ
ਵਾਹ, ਸੇਬ ਵੀ ਇਹ ਖਰਾਬ ਜੀ।
ਵਿੱਚੋਂ ਇਹ ਇਹ ਸੁੱਟਦੇ ਖਰਾਬ ਉਹਦੇ। ਮੈਂ ਉਹਨੂੰ ਲਾਮਾ ਦੇ ਗਿਆ, ਮੈਂ ਕੱਲ ਤੇਰੇ ਕੈਵੀ ਫਲ ਖੜੇ ਸਾਰੇ ਖਰਾਬ ਦਿੱਤੇ। ਕਹਿੰਦਾ ਨਹੀਂ ਕਈ ਵੇਲੇ ਹੋ ਜਾਂਦਾ। ਮੈਂ ਕਈ ਵੇਲੇ ਕਿੱਥੋਂ ਹੋਣਾ, ਤੇਰਾ ਡੈਡੀ ਸੀ ਉਹਨੇ ਖਰਾਬ ਦਿੱਤੇ ਸਾਰੇ।
ਖਰਾਬ ਜਿੰਨ ਖਰਾਬ ਆ।
ਮੈਂ ਫੜਦਾ ਵਾਂ, ਮੈਨੂੰ ਖਰਾਬ ਹੀ ਦੇ ਦੇ, ਉਹ ਸੁੱਟ ਦੇਣਾ ਹੈਗਾ।
ਆ ਲੈ, ਏਦਾਂ ਕਰ ਲੈ, ਖੇਡੋ ਇਹਦੇ ਨਾਲ। ਲੈ ਆ, ਰਹਿਣ ਦੇ, ਆ ਲੈ ਲੈ।
ਫਤਿਹ ਗੁੱਸੇ ਹੋਣ ਡੇ ਸਾਰੇ ਹੈਂ? ਫਤਿਹ ਗੁੱਸੇ ਹੋਣ ਡੇ।
ਮੈਨੂੰ ਡੋਲ ਦੇਣਾ।
ਭਾਈ ਸਾਹਿਬ ਕਦਾਂ ਮੱਖੀਆਂ ਦਾ ਖਾਰ ਪਾਇਆ ਆਪਣੇ ਲਾਗੇ,
ਉਹਦੀ ਸ਼ਰਟ ਵੇਖੋ।
ਸਾਰੇ ਲਪੇਟ ਲਏ ਇਹਨੇ ਮੁੰਡੇ ਨੇ।
ਕਿੱਡਾ ਮਸਤ ਹੋਇਆ।
ਉਹ ਰਿੜ ਜਾਣਾ ਗਾਂ ਇਹਨੇ, ਇਹਦਾ ਰਿੜ ਗਿਆ ਸੀ ਨਾ।
ਬੰਦਾ ਮੰਜੇ ਦੇ ਨਾਲ।
ਅੱਛਾ ਐਂ ਬੰਨਿਆ ਵਾ ਲੈ
ਉਹ ਫਿਰ ਕਹਿੰਦੇ ਕੀ ਹੋ ਗਿਆ? ਲੈ।
ਆਪਣੇ ਨਾਲ ਖਿੱਚਦਾ ਪਰ ਗੱਲ ਨਹੀਂ ਬਣਦੀ ਪਈ। ਉਹ ਤੋੜ ਦੇਣਾ ਉਹਨੇ, ਟੁੱਟ ਗਿਆ ਨਾ।
ਇੱਥੇ ਆ ਰੱਖ। ਡੇਗ ਹੀ ਨਾ ਪਵੇ।
ਮੈਂ ਇਹਨੂੰ ਤੋੜ ਲੈਣਾ ਵਾ।
ਖੋਲ ਤਾਂ ਨਹੀਂ ਦੇ।
ਖੋਲ ਦੇ ਤੇ ਚੰਗੀ ਗੱਲ ਆ। ਕੱਟ ਹੀ ਦੇ ਇਹਨਾਂ ਨੇ ਕਰ ਦੇਣਾ ਨਾਲ ਕੱਟ ਦੇ ਕਰ ਦੇਣਾ ਇਹਨੇ। ਇਹਨੇ ਪਲਟਾ ਲੈਣਾ ਉਹਨੇ। ਇਹ ਨਹੀਂ ਏਦਾਂ ਨੀ। ਇਹਨੇ ਬਾਹਰ ਜਾਣਾ, ਇਹਨੇ ਬਾਹਰ ਰਿੜ ਜਾਣਾ ਵੇਖ।
ਉਹ ਕੁਰਸੀ ਤੇ ਵੇ ਜੋ ਕਰਨਾ ਫਤਿਹ, ਕੁਰਸੀ ਤੇ ਬਹੁ। ਫਤਿਹ, ਕੁਰਸੀ ਤੇ ਬਹਿ ਜਾ।
ਗੇਟ ਬੰਦ ਕਰ ਦਿੰਦੀ।
ਫਤਿਹ ਇੱਧਰ ਆ, ਫਤਿਹ ਆ ਲੋ, ਫਤਿਹ ਆ ਲੋ ਚੀਜੀ, ਫਤਿਹ ਆ ਵੀ ਚੀਜੀ ਇੱਧਰ ਵੇ। ਫਤਿਹ ਇਹਨੂੰ ਵੇਖੋ ਕੀ।
ਇਹਨੂੰ ਚੀਜ਼ ਕੋਈ ਨਹੀਂ ਪਸੰਦ ਆਉਂਦੀ, ਖਿਡੌਣੇ ਇੱਕ ਦੋ ਮਿੰਟ ਪਸੰਦ ਆਉਂਦੇ, ਮੁੜ ਕੇ ਸੁੱਟ ਦਿੰਦਾ।
ਹੂੰ।
ਹੋ ਗਿਆ ਸਰਵ ਦਾ ਕੜਾ ਪਾਇਆ ਸੀ ਆਪਣੇ, ਪਰ ਪਤਾ ਨਹੀਂ ਕਿਉਂ ਕਾਲਾ ਹੋ ਗਿਆ ਨਾ, ਲੋਹੇ ਦਾ ਕੜਾ ਪਾਇਆ ਇਹਨੂੰ ਜਿਹੜਾ। ਬੋਤਲ ਵੇਚ ਲਈ ਹੁਣ ਦੁੱਧ ਵਾਲੀ, ਹੁਣ ਬਸ ਪਿਆਓ ਦੁੱਧ।
ਹੋਰ।
ਫਤਿਹ ਕੀ ਕਰਨ ਡਿਆ? ਫਤਿਹ ਕੀ ਕਰਨ ਡਿਆ ਓਏ? ਫਤਿਹ, ਹੁਣ ਫਿਰ ਠਾਲ ਦੇਣਾ।
ਕਹਿੰਦਾ ਹੋਣਾ ਮੈਨੂੰ ਬਿਠਾ।
ਨਹੀਂ ਨਹੀਂ, ਰਹਿਣ ਦੇ, ਬੈਠਾ ਰਹਿਣ ਦੇ ਉਹਨੂੰ।
ਕਹਿੰਦਾ ਤੂੰ ਪਰੇ ਹੋ ਜਾ।
ਫਤਿਹ ਕੀ ਵੇਖਣ ਡਿਆ ਹੁਣ? ਹੈਂ ਫਤਿਹ? ਫਤਿਹ, ਦਾਦੀ ਚਲੀ ਗਈ, ਮੰਮੀ ਆਏ, ਮੰਮੀ ਚਲੇ ਗਏ ਹੁਣ, ਸਵੇਰ ਦੇ ਆਏ ਮੰਮੀ, ਹੁਣ ਚਾਰ ਵੱਜ ਗਏ, ਸਾਢੇ ਚਾਰ ਹੋ ਗਏ, ਚਲੇ ਗਏ ਮੰਮੀ, ਛੱਡ ਆਇਆ ਮੈਂ। ਚਲੋ ਠੀਕ ਹੈ, ਫਿਰ ਮਿਲਦੇ ਨਵੀਂ ਵੀਡੀਓ ਨਾਲ। ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਫਤਿਹ ਸਾਡਾ ਖੇਡਣ ਡਿਆ ਤੋਤੇ ਜਿਹਦੇ ਨਾਲ।
ਵਿਸਤਾਨੀਆਂ ਪੂਰੀਆਂ ਕਰਨ ਡਿਆ ਵਾ, ਦਾਦੂ ਆਈ ਨਾ ਅੱਜ, ਇੰਨਾ ਖੁਸ਼ ਆ।
ਕਹਿ ਦੋ ਬਾਏ ਬਾਏ ਫਤਿਹ ਫਿਰ।
ਫਤਿਹ ਬਾਏ ਕਰ ਦੋ। ਕਹਿੰਦਾ ਮੈਂ ਕੱਪੜੇ ਵੀ ਗੰਦੇ ਕਰ ਲਏ ਅੱਜ ਜਲਦੀ।
ਹੂੰ।
ਏਦਾਂ ਹੀ ਬਸ ਸ਼ਰਾਰਤਾਂ ਕਰਦਾ ਰਹਿੰਦਾ, ਜੇ ਦੰਦੀ ਵੱਢੀ ਤੇ ਫਿਰ ਵੇਖੀ।